ਸਾਢੇ ਸੱਤ ਲੱਖ ਰੁਪਈਆਂ ਦੀ ਆਡੀ ਕਾਰ ਹੈ, ਚੰਡੀਗੜ੍ਹ ਨੰਬਰ ਦੀ ਹੈ ਬਾਈ, ਹਨਾ। ਓਨਰ ਕਿੰਨੇ ਆ? ਤਿੰਨ ਚਾਰ ਲੱਖ ਰੁਪਏ ਡਾਊਨ ਪੇਮੈਂਟ ਦੇ ਕੇ ਇਹ ਕਾਲੇ ਰੰਗ ਦੀ ਸਕਾਰਪੀਓ ਜਿਹੜੀ ਹੌਟ ਸੈਲਿੰਗ ਕਾਰ ਹੈ, ਇਹ ਤੁਸੀਂ ਆਪਣੇ ਘਰੇ ਲਿਜਾ ਸਕਦੇ ਹੋ ਬਾਈ, ਹਨਾ। ਕਾਰ ਬਹੁਤ ਸੋਹਣੀ ਆ।
ਇੱਕ ਲੱਖ ਨੱਬੇ ਹਜ਼ਾਰ ਮੰਗਦੇ ਆ ਵੀਰੇ, ਇੱਕ ਲੱਖ ਸੱਤਰ ਹਜ਼ਾਰ ਤੇ ਮਿਲੂਗੀ।
ਡੀਜ਼ਲ petrol ਇੱਕ ਲੱਖ ਸੱਤਰ ਹਜ਼ਾਰ ਦਾ।
ਪੈਟਰੋਲ ਹੈ ਵੀਰੇ, Z X I petrol, ਇੱਕ ਲੱਖ ਸੱਤਰ ਹਜ਼ਾਰ ਦੀ ਆ ਵੀਰੇ। ਦੋ ਹਜ਼ਾਰ ਅਠਾਰਾਂ ਮਾਡਲ ਹੈ, ਡੀਜ਼ਲ ਹੈ ਜੀ, ਹਰਿਆਣਾ ਨੰਬਰ ਦੀ ਕਾਰ ਹੈ, ਸਾਢੇ ਚਾਰ ਲੱਖ ਰੁਪਏ ਦੀ, ਸਾਢੇ ਚਾਰ ਲੱਖ ਰੁਪਏ ਦੀ, ਅਠਾਰਾਂ ਮਾਡਲ, ਸਾਢੇ ਚਾਰ ਲੱਖ ਰੁਪਏ, ਨਵੀਂ ਸ਼ੇਪ ਨੰਬਰ ਦੀ।
ਰੇਟ ਕਿੰਨੇ ਦੀ? ਰੇਟ ਸਵਾ ਦੋ ਲੱਖ ਰੁਪਈਆਂ ਦੇ ਪੰਜਾਬ ਨੰਬਰ। ਉਹ ਟਮਾਟਰ
ਆਈ ਟੈਨ ਹੈ ਜੀ, ਦੋ ਹਜ਼ਾਰ ਦਸ ਮਾਡਲ ਦੀ, ਡੇਢ ਲੱਖ ਰੁਪਏ ਦੀ, ਵਧੀਆ ਗੱਡੀ, ਪੰਜਾਬ ਨੰਬਰ,
ਤੁਸੀਂ ਰੇਟ ਦੱਸੋ ਕਮੈਂਟ ਕਰਕੇ, ਰੇਟ ਕਿਵੇਂ ਲੱਗਦੇ ਨੇ?
ਡੇਢ ਲੱਖ ਰੁਪਏ ਦੀ, ਪੰਜਾਬ ਨੰਬਰ।
ਹਾਂ, ਆਹ
ਇਹ ਵੀਰੇ ਦੋ ਹਜ਼ਾਰ ਚੌਦਾਂ ਮਾਡਲ ਹੈ, ਇੱਕ ਲੱਖ ਨੱਬੇ ਹਜ਼ਾਰ ਦੀ,
ਲੈ ਵੀ ਕਬੂਤਰੀ ਹੈ ਬਈ, ਹੈ ਨਾ, ਬਹੁਤ ਡਿਮਾਂਡ ਆ ਕਾਰ ਦੀ।
ਤੇ ਇਹ ਹੈਗੀ ਹੈ ਜੀ ਤਿੰਨ ਲੱਖ ਤੇ ਸੱਤਰ ਹਜ਼ਾਰ ਦੀ ਰੇਂਜ ਦੇ ਵਿੱਚ, ਚੌਦਾਂ ਮਾਡਲ, ਪੰਜਾਬ ਨੰਬਰ, ਵਧੀਆ ਚੱਲਣੀ ਉਹ ਕਾਰ ਹੈ।
ਚੌਦਾਂ ਮਾਡਲ ਆ, ਚੌਦਾਂ ਮਾਡਲ
ਚੌਦਾਂ ਮਾਡਲ, ਦੋ ਲੱਖ ਸੱਤਰ ਹਜ਼ਾਰ ਦੀ, ਪੂਰੇ ਦਾ ਪੂਰਾ ਕਰ ਦੇਵਾਂਗੇ ਲੋਨ, ਭੇਜ ਪੈਨ ਕਾਰਡ, ਆਧਾਰ ਕਾਰਡ।
ਆ। ਹਾਂਜੀ,
ਸੱਤ ਲੱਖ ਨੱਬੇ ਹਜ਼ਾਰ ਰੁਪਏ ਕਹਿ ਰਹੇ ਆ, ਸਾਢੇ ਸੱਤ ਲੱਖ ਦੀ ਮਿਲ ਜੂਗੀ।
ਸਾਢੇ ਸੱਤ ਲੱਖ ਰੁਪਏ ਚ ਆਡੀ ਏ ਫੋਰ ਦੋ ਹਜ਼ਾਰ,
ਇੱਕ ਲੱਖ ਪੈਂਹਠ ਹਜ਼ਾਰ ਰੁਪਏ ਦੀ,
ਇੱਕ ਲੱਖ ਪੈਂਹਠ ਹਜ਼ਾਰ ਹੈ,
ਇੱਕ ਲੱਖ ਪੈਂਹਠ ਹਜ਼ਾਰ ਦੀ, ਦੋ ਹਜ਼ਾਰ ਦਸ ਮਾਡਲ, ਡੀਜ਼ਲ ਹੈ ਜੀ, ਵਧੀਆ ਕਾਰ ਹੈ।
ਡੀਜ਼ਲ ਹੈ ਬਾਈ। ਕਰ ਲਓ ਵਿਹਲੀ ਥਾਂ ਜੇ ਕਿਸੇ ਨੇ ਕਾਰ ਲੈਣੀ, ਕਾਲੇ ਰੰਗ ਚ ਐਨ ਪਵਾ ਕੇ ਤੇ ਲਾਏ ਲੂਏ ਟਾਇਰ ਚੰਗੇ ਤਰੀਕੇ ਦੇ।
ਦੋ ਹਜ਼ਾਰ ਬਾਈ ਮਾਡਲ ਦੀ ਕਾਰ ਹੈ ਮੇਰੇ ਭਰਾ, ਅਲੋਏ ਟਾਇਰ ਤੁਹਾਡੇ ਸਾਹਮਣੇ ਹੈ, ਸੀਟ ਕਵਰ ਨਵੇਂ ਹੈ, ਡਬਲ ਜ਼ੀਰੋ ਇਕਵੰਜਾ ਨੰਬਰ ਆ, ਪੀ ਵੀ ਇਕੱਤੀ ਦਾ, ਸਾਰੀ ਓਰੀਜਨਲ ਹੈ, ਚਾਲੀ ਹਜ਼ਾਰ ਚੱਲੀ ਹੈ, ਦੋ ਲੱਖ ਪੱਚੀ ਹਜ਼ਾਰ ਦੀ ਹੈ, ਕਰ ਦਵਾਂਗੇ ਦੋ ਲੱਖ ਦਾ ਲੋਨ।
ਹਾਂਜੀ ਠੀਕ ਹੈ, ਹਾਂਜੀ ਸਵਾ ਦੋ।
ਹਰੇਕ ਕਾਰ ਦਾ ਇੰਜਨ ਗੇਅਰ ਦੀ ਜ਼ਿੰਮੇਵਾਰੀ ਹੋਏਗੀ ਤੇ ਡਾਕੂਮੈਂਟਸ ਦੀ ਜ਼ਿੰਮੇਵਾਰੀ ਹੋਏਗੀ। ਜੇ ਤੁਸੀਂ ਕੋਈ ਲੋਨ ਕਰਾਉਣਾ, ਹਰੇਕ ਕਾਰ ਦੇ ਉੱਪਰ ਅਸੀਂ ਨੱਬੇ ਪਰਸੈਂਟ ਤੱਕ ਲੋਨ ਕਰਕੇ ਦਵਾਂਗੇ।
ਹਾਂਜੀ ਵੀ ਮਿੱਤਰੋ, ਅੱਜ ਆਪਾਂ ਤੁਹਾਨੂੰ ਲੈ ਕੇ ਆ ਗਏ ਬਈ ਕਾਰਾਂ ਦੇ ਗੜ੍ਹ ਦੇ ਵਿੱਚ ਬਈ ਮੋਹਾਲੀ ਖੜਾ ਅੱਜ ਆਪਾਂ ਅਠਾਹਠ ਟਰੈਕਟਰ ਦੇ ਵਿੱਚ। ਬਾਈ ਮਨਜੀਤ ਹੋਰੀ ਆਪਣੇ ਨਾਲ ਨੇ ਜੀਐਮ ਆਟੋ ਸੇਲਜ਼ ਮੋਹਾਲੀ ਤੋਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ। ਕਿਆ
ਤੇ ਬਾਈ ਅੱਜ ਆਪਣੇ ਲਈ ਕਿੰਨੀਆਂ ਕੁ ਕਾਰਾਂ ਰਹਿਣਗੀਆਂ ਬਾਈ?
ਆਪਣੇ ਕੋਲ ਕਰੀਬ ਤੋਂ ਕਰੀਬ ਪੰਜਾਹ ਪਲੱਸ ਕਾਰਾਂ ਦਾ ਸਟਾਕ ਹੁੰਦਾ ਜੀ।
ਪੰਜਾਹ ਪਲੱਸ ਕਾਰਾਂ ਦਾ। ਅੱਛਾ ਵੀਰੇ, ਕਾਗਜ਼ ਪੱਤਰ ਇੱਕ ਨੰਬਰ।
ਬਿਲਕੁਲ ਵੀਰੇ, ਹਰੇਕ ਚੀਜ਼ ਦੀ ਜ਼ਿੰਮੇਵਾਰੀ ਹੋਏਗੀ, ਇੰਜਨ ਗੇਅਰ, ਐਕਸੀਡੈਂਟ ਦੀ ਤੇ ਪੇਪਰਾਂ ਦੀ।
ਹਾਂ ਹਾਂ ਠੀਕ ਹੈ, ਠੀਕ ਹੈ ਵੀਰੇ। ਲੈ ਬਈ ਹਨਾ, ਤੁਸੀਂ ਇੱਕ ਵਾਰ ਕੈਮਰੇ 'ਚ ਚੈੱਕ ਕਰ ਰਹੇ ਹੋ ਬਈ ਹਨਾ, ਇਹ ਸਾਰੀਆਂ ਕਾਰਾਂ ਨੇ। ਤੇ ਆਪਾਂ ਕਹਦੇ ਵੀ ਆਲਟੋ ਤੋਂ ਲੈ ਕੇ ਬਈ ਹਨਾ ਆਡੀ ਤੱਕ ਤੱਕ ਸਾਰੀਆਂ ਕਾਰਾਂ ਤੁਹਾਨੂੰ ਉਰੇ ਅਵੇਲੇਬਲ ਮਿਲ ਜਾਣਗੀਆਂ ਇੱਕ ਛੱਤ ਦੇ ਹੇਠ। ਤੇ ਜੇ ਕਿਸੇ ਨੇ ਕੋਈ ਕਾਰ ਲੈਣੀ ਆ ਤਾਂ ਹੁਣ ਬਈ ਕਾਲ ਕਰ ਲਿਓ, ਮੈਂ ਟਾਈਟਲ 'ਚ ਨੰਬਰ ਪਾਤਾ ਨੀਚੇ ਬਈ ਹਨਾ। ਪਹਿਲੀ ਆਪਾਂ ਕਰਦੇ ਹਾਂ ਸ਼ੁਰੂ ਸਕਾਰਪੀਓ ਤੋਂ ਕਰ ਲਈਏ ਬਈ।
ਤਾਂ ਬਿਲਕੁਲ ਜੀ, ਬਿਲਕੁਲ।
ਇਹ ਕਿੰਨਾ ਮਾਡਲ ਸਕਾਰਪੀਓ ਅੱਜ ਆਪਣੇ ਲਵੇ?
ਇਹ ਸਕੋਰਪੀਓ ਦੋ ਹਜ਼ਾਰ ਬਾਈ ਰਜਿਸਟਰਡ, ਦੋ ਹਜ਼ਾਰ ਤੇਈ ਹੈ ਜੀ, ਤੇ ਬਿਆਲੀ ਤਰਤਾਲੀ ਹਜ਼ਾਰ ਕਿਲੋਮੀਟਰ ਚੱਲੀ ਹੈ, ਓਰੀਜਨਲ ਕਾਰ ਹੈ ਜੀ।
ਬਾਈ ਬਟਾ ਤੇਈ। ਠੀਕ ਹੈ। ਲੈ ਬਈ ਚੱਲੀ ਵੀ ਕੁਛ ਨਹੀਂ ਬਈ ਹਨਾ, ਓਰੀਜਨਲ ਕਾਰ ਆ ਸਾਰੀ, ਤੁਹਾਨੂੰ ਦੇਖਣ ਦੀ ਪਤਾ ਲੱਗ ਰਿਹਾ ਹੋਊ ਬਈ ਹਨਾ।
ਹਾਂ ਬਿਲਕੁਲ
ਤੇ ਬਾਕੀ ਕੰਡੀਸ਼ਨ ਵਾਈਜ਼ ਤਾਂ ਇੱਕ ਨੰਬਰ ਹੀ ਇਹਨਾਂ ਨੂੰ ਹੁੰਦਾ ਵੀ ਕੁਛ ਨਹੀਂ ਹਨਾ ਬਈ।
ਬਿਲਕੁਲ ਜੀ, ਬਿਲਕੁਲ।
ਤੇ ਬਾਕੀ ਗੁਰਪ੍ਰੀਤ ਇੱਕ ਵਾਰ ਬਈ ਅੰਦਰੋਂ ਦਿਖਾ ਦੇ ਕਾਰ। ਤੇ ਜੇ ਕੋਈ ਮੇਰਾ ਭਰਾ ਲੱਭ ਰਿਹਾ, ਐਸ ਇਲੈਵਨ ਕਲਾਸਿਕ ਹੈ,
ਐਸ ਇਲੈਵਨ ਕਲਾਸਿਕ ਨਵੇਂ ਲੋਗੋ ਵਾਲੀ ਹੈ ਜੀ, ਲੋਗੋ ਚੇਂਜ ਹੋ ਗਿਆ ਸੀ ਬਾਈ।
ਨਵੇਂ ਲੋਗੋ ਵਾਲੀ ਬਈ, ਤਿਤਲੀ ਉੱਡਦੀ ਆ ਬਈ ਇਹਦੇ ਵਿੱਚ ਹਨਾ।
ਬਿਲਕੁਲ।
ਤੇ ਆ ਜਾਓ ਜੇ ਕਿਸੇ ਮੇਰੇ ਬਾਈ ਨੇ ਕਾਰ ਲੈਣੀ ਹੈ। ਕਾਰ ਦਾ ਰੇਟ ਵੀਰੇ
ਇਹਦਾ ਸਾਢੇ ਅਠਾਰਾਂ ਲੱਖ ਰੁਪਏ ਡਿਮਾਂਡ ਪ੍ਰਾਈਸ ਹੈ ਜੀ।
ਅਠਾਰਾਂ ਲੱਖ ਪੰਜਾਹ ਹਜ਼ਾਰ ਰੁਪਈਆ।
ਬਾਕੀ ਵੀਰੇ ਔਨ ਟੇਬਲ ਮੌਕੇ ਤੇ ਘੱਟ ਵੱਧ ਕਰ ਲਵਾਂਗੇ, ਨਾ ਨਾ ਘਟਾਵਾਂਗੇ ਜੀ।
ਠੀਕ ਹੈ, ਘੱਟ ਹੀ ਕਰੋਗੇ, ਵਾਧਾ ਨਹੀਂ ਕਰਦੇ? ਠੀਕ ਹੈ। ਅੱਛਾ, ਲੋਨ ਕਿੰਨਾ ਹੋ ਜੂ ਇਹਦੇ ਤੇ?
ਇਹਦੇ ਉੱਪਰ ਕਰ ਦੇਵਾਂਗੇ ਜੀ ਪੰਦਰਾਂ ਲੱਖ ਤੋਂ ਪਲੱਸ ਦਾ ਲੋਨ ਜੀ।
ਪੰਦਰਾਂ ਲੱਖ ਤੱਕ ਦਾ ਲੋਨ ਹੋ ਜੂ। ਮਤਲਬ ਵੀ ਬਾਈ ਗੱਲ ਕਰਿਆ ਤਿੰਨ ਚਾਰ ਲੱਖ ਰੁਪਏ ਡਾਊਨ ਪੇਮੈਂਟ ਦੇ ਕੇ ਇਹ ਕਾਲੇ ਰੰਗ ਦੀ ਸਕਾਰਪੀਓ ਜਿਹੜੀ ਹੌਟ ਸੈਲਿੰਗ ਕਾਰ ਹੈ, ਇਹ ਤੁਸੀਂ ਆਪਣੇ ਘਰੇ ਲਿਜਾ ਸਕਦੇ ਹੋ ਬਈ, ਹਨਾ। ਕਾਰ ਬਹੁਤ ਸੋਹਣੀ ਆ, ਟਰਾਈ ਲੈਣ ਦੀ ਕੋਈ ਲੋੜ ਨਹੀਂ ਬਈ, ਹਨਾ। ਜੇ ਕੋਈ ਮੇਰਾ ਭਰਾ ਸੀਰੀਅਸ ਹੈਗਾ, ਜਿਹਨੂੰ ਕਾਰ ਨਹੀਂ ਲੱਭ ਰਹੀ, ਤਾਂ ਟੋਕਨ ਪਾ ਕੇ ਕਾਰ ਬੁੱਕ ਕਰ ਸਕਦੇ ਹੋ, ਠੀਕ ਹੈ। ਅਗਰ ਬਾਈ ਚਾਂਸ ਤੁਹਾਡਾ ਲੋਨ ਨਹੀਂ ਹੁੰਦਾ ਤਾਂ ਤੁਹਾਡਾ ਪੈਸੇ ਰਿਫੰਡੇਬਲ ਨੇ ਬਾਈ।
ਪੈਸੇ ਰਿਫੰਡੇਬਲ ਨੇ ਜੀ, ਇਹ ਨਹੀਂ ਕਵਾਂਗੇ ਕਿ ਤੁਹਾਡਾ ਫਾਇਲ ਖਰਚਾ ਪੈ ਗਿਆ, ਇਹ ਪੈ ਗਿਆ।
ਹਾਂ
ਜੇ ਤੁਸੀਂ ਦਿਆ ਪੰਜਾਹ ਹਜ਼ਾਰ, ਉਣੰਜਾ ਨਹੀਂ ਹੋ ਸਕਦਾ, ਪੰਜਾਹ ਦਾ ਪੰਜਾਹ ਵਾਪਸ। ਤੁਸੀਂ ਦਿਆ ਦਸ ਹਜ਼ਾਰ ਤਾਂ ਦਸ ਦਾ ਦਸ ਵਾਪਸ।
ਠੀਕ ਆ ਬਾਈ। ਹਾਂ, ਇਹ ਵੀਰੇ ਆਡੀ,
ਇਹ ਦੋ ਹਜ਼ਾਰ ਬਾਰਾਂ ਮਾਡਲ ਹੈ ਜੀ, ਪਹਿਲੇ ਮਹੀਨੇ ਦੀ ਕਾਰ ਹੈ, ਕਿਊ ਸੈਵਨ ਹੈ ਜੀ।
ਹਾਂਜੀ, ਇਹ ਸੈਵਨ ਆ ਕਿਹੜੀ ਆ? ਓਕੇ ਬਾਈ। ਅੱਛਾ, ਕੰਡੀਸ਼ਨ ਚਲਦੀ ਚੁਲਦੀ ਇੱਕ ਨੰਬਰ।
ਗੁੱਡ ਕੰਡੀਸ਼ਨ ਹੈ ਵੀਰੇ, proper and engine gear and okay ਪਿਆ ਜੀ ਕਾਰ ਦਾ।
ਕਿੰਨਾ ਮਾਡਲ? ਦੋ ਹਜ਼ਾਰ?
ਦੋ ਹਜ਼ਾਰ ਬਾਰਾਂ ਪਹਿਲੇ ਮਹੀਨੇ ਦੀ ਕਾਰ ਹੈ ਜੀ।
ਓਕੇ ਲਈ ਬਾਰਾਂ ਮਾਡਲ ਆਡੀ ਕਿਊ ਸੱਤ, ਰੇਟ
ਦਸ ਲੱਖ ਰੁਪਏ ਡਿਮਾਂਡ ਹੈ ਜੀ।
ਦਸ ਲੱਖ ਰੁਪਇਆ। ਲਓ ਬਈ, ਆਡੀ ਕਿਊ ਸੱਤ ਸਿਰਫ ਦਸ ਲੱਖ ਰੁਪਈਆਂ ਦੇ ਵਿੱਚ ਮਿਲਣੀ ਆ ਤੁਹਾਨੂੰ। ਤੇ ਨੰਬਰ ਕਾਰ ਦਾ ਕਿੱਥੇ ਦਾ?
ਚੰਡੀਗੜ੍ਹ ਨੰਬਰ ਹੈ ਜੀ।
ਚੰਡੀਗੜ੍ਹ ਦਾ। ਡਿਸਕਾਊਂਟ ਆ ਢਿੱਲੋਂ ਸਾਹਿਬ ਵੀ ਉਰੀ ਆ ਗਏ। ਕਰਦੇ ਡਿਸਕਾਊਂਟ ਕਰਦੇ। ਅੱਛਾ, ਬਰੇਜ਼ਾ ਵੀਰੇ?
ਬਰੀਜ਼ਾ ਦੋ ਹਜ਼ਾਰ ਸਤਾਰਾਂ ਮਾਡਲ ਕਾਰ ਹੈ ਜੀ, ਫਸਟ ਓਨਰ ਹੈ, ਜੈਨੂਅਨ ਕਾਰ, ਅੱਸੀ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ, ਸਾਰੀ ਓਰੀਜਨਲ ਪੇਂਟ ਦੀ ਕਾਰ ਹੈ।
ਹਾਂਜੀ। ਹੂੰ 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 ਠੀਕ ਹੈ ਵੀਰੇ। ਰੇਟ ਸੀਗਾ
ਛੇ ਲੱਖ ਅੱਸੀ ਹਜ਼ਾਰ ਰੁਪਇਆ।
ਛੇ ਲੱਖ ਅੱਸੀ ਹਜ਼ਾਰ ਰੁਪਇਆ। ਆਹ ਆਡੀ ਏ ਕਿਹੜੀ ਹੈ?
ਆਡੀ ਏ ਫੋਰ ਹੈ ਜੀ, ਨਵੀਂ ਸ਼ੇਪ ਹੈ, ਵਧੀਆ ਕਾਰ ਹੈ, ਸਾਢੇ ਸੱਤ ਲੱਖ ਰੁਪਏ ਦੀ ਰੇਂਜ ਦੇ ਵਿੱਚ ਕਾਰ ਹੈ ਜੀ।
ਏ ਫੋਰ। ਠੀਕ ਹੈ ਬਈ। ਆਡੀ ਏ ਫੋਰ ਸਾਢੇ ਸੱਤ ਲੱਖ ਰੁਪਈਆਂ ਦੀ ਆਡੀ ਕਾਰ ਹੈ, ਚੰਡੀਗੜ੍ਹ ਨੰਬਰ ਦੀ ਹੈ ਬਈ, ਹਨਾ।
ਫੋਰ ਨਵੀਂ ਸ਼ੇਪ, ਸਾਢੇ ਸੱਤ ਲੱਖ ਰੁਪਏ।
ਓਨਰ ਕਿੰਨੇ ਆ?
ਓਨਰ ਵੀਰੇ ਥਰਡ ਹੈ,
ਥਰਡ ਓਨਰ ਹੈ, ਠੀਕ ਹੈ। ਚਲਾਵਾ ਚੰਗਾ ਹੈ?
ਗੁੱਡ ਕੰਡੀਸ਼ਨ ਦੀ ਕਾਰ ਹੈ।
ਠੀਕ ਆ। ਕਰੇਟਾ?
ਕਰੇਟਾ ਵੀਰੇ ਹੈਗੀ ਦੋ ਹਜ਼ਾਰ ਸੋਲਾਂ ਰਜਿਸਟਰਡ, ਦੋ ਹਜ਼ਾਰ ਸਤਾਰਾਂ ਡੀਜ਼ਲ ਹੈ ਜੀ ਇਹ ਕਾਰ, ਐਸ ਵੇਰੀਐਂਟ ਡੀਜ਼ਲ ਹੈ, ਛੇ ਲੱਖ ਪਚੱਤਰ ਹਜ਼ਾਰ ਰੁਪਏ ਦੀ ਰੇਂਜ ਦੇ ਵਿੱਚ।
ਹਾਂਜੀ, ਓਕੇ। ਹੂੰ ਹੂੰ ਠੀਕ ਹੈ ਵੀਰੇ, ਛੇ ਪਚੱਤਰ ਦੇ ਵਿੱਚ ਬਈ, ਹਨਾ। ਤੇ ਆਪਾਂ ਪਿਛਲੇ ਵਾਲੀ ਕਾਰਾਂ ਦਿਖਾ ਦਈਏ। ਇਨੋਵਾ ਕਾਰ ਤੁਹਾਨੂੰ ਦੇ ਰਹੇ ਹਾਂ ਅੱਜ ਆਪਾਂ, ਆ ਜਾਓ।
ਇਨੋਵਾ ਬਾਈ ਜੀ ਦੋ ਹਜ਼ਾਰ ਚੌਦਾਂ ਮਾਡਲ ਦੀ ਕਾਰ ਹੈ ਤੇ ਚੰਡੀਗੜ੍ਹ ਨੰਬਰ ਹੈ, ਗ੍ਰੇ ਕਲਰ ਹੈ, ਵਧੀਆ ਗੁੱਡ ਕੰਡੀਸ਼ਨ ਦੀ ਕਾਰ ਹੈ, ਪੰਜ ਲੱਖ ਤੇ ਨੱਬੇ ਹਜ਼ਾਰ ਦੀ ਰੇਂਜ ਦੇ ਵਿੱਚ।
ਹਾਂਜੀ ਹਾਂਜੀ, ਪੰਜ ਲੱਖ ਨੱਬੇ ਹਜ਼ਾਰ। ਆਹ ਇਹ
ਇਹ ਵੀਰੇ ਦੋ ਲੱਖ ਦੀ ਰੇਂਜ ਦੇ ਵਿੱਚ ਹੈ, ਦੋ ਹਜ਼ਾਰ ਚੌਦਾਂ ਮਾਡਲ ਫੀਏਟ ਲੀਨੀਆ।
ਲੀਨੀਆ, ਉਹ ਐਕਸ ਯੂ ਵੀ।
ਐਕਸਯੂਵੀ ਹੈ ਜੀ, ਤਿੰਨ ਲੱਖ ਸੱਤਰ ਹਜ਼ਾਰ ਦੀ ਰੇਂਜ ਦੇ ਵਿੱਚ ਹੈ, ਪੰਜਾਬ ਨੰਬਰ ਹੈ, ਗੁੱਡ ਕੰਡੀਸ਼ਨ ਵਧੀਆ ਕਾਰ ਹੈ ਜੀ, ਦੋ ਹਜ਼ਾਰ ਬਾਰਾਂ W eight top model car ਹੈ।
ਠੀਕ ਹੈ ਵੀਰੇ, ਡਬਲਯੂ ਅੱਠ ਉਸ ਟਾਈਮ ਦਾ ਟੌਪ ਮਾਡਲ ਦੀ ਹੈ ਬਈ, ਹਨਾ।
ਹਾਂਜੀ।
ਤੇ ਆਜੋ, ਤੁਹਾਨੂੰ ਤਿੰਨ ਕਾਰਾਂ ਐਸੀਆਂ ਦੇ ਰਹੇ ਆ ਬਈ ਜਿਹੜੀਆਂ ਮਾਰਕੀਟ ਦੇ ਵਿੱਚ ਤਹਿਲਕਾ ਕਾਰਾਂ ਨੇ। ਇਹਦੇ ਵਿੱਚ ਆਪਣੀ ਪਹਿਲੀ ਹੈਗੀ ਫੋਰਚੂਨਰ ਵੀਰੇ। ਇਹ ਮਾਡਲ ਕਿੰਨੀ ਆ ਵੀਰੇ?
ਫੋਰਚੂਨਰ ਹੈਗੀ ਜੀ ਆਪਣੇ ਕੋਲ ਦੋ ਹਜ਼ਾਰ ਪੰਦਰਾਂ ਆਟੋਮੈਟਿਕ ਫੋਰ ਬਾਈ ਫੋਰ, ਵਧੀਆ ਕਾਰ ਹੈ, ਚੌਦਾਂ ਲੱਖ ਨੱਬੇ ਹਜ਼ਾਰ ਦੀ ਰੇਂਜ ਦੇ ਵਿੱਚ।
ਹਾਂਜੀ, ਚੌਦਾਂ ਲੱਖ ਨੱਬੇ ਹਜ਼ਾਰ ਰੁਪਈਆਂ ਦੀ। ਅਗਲੀ ਇਨੋਵਾ ਆ ਗਈ ਆਪਣੇ ਲਵੇ, ਮਾਡਲ ਵੀਰੇ?
ਇਨੋਵਾ ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ, ਚੰਡੀਗੜ੍ਹ ਪੰਜਾਬ ਨੰਬਰ ਹੈ, ਵਧੀਆ ਕਾਰ ਹੈ ਜੀ, ਛੇ ਲੱਖ ਪਚੱਤਰ ਹਜ਼ਾਰ ਦੀ ਰੇਂਜ ਦੇ ਵਿੱਚ।
ਹਾਂਜੀ, ਛੇ ਲੱਖ ਪਝੱਤਰ ਹਜ਼ਾਰ ਦੀ। ਤੇ ਆ ਹੁਣ ਸਕਾਰਪੀਓ ਦੇ ਦੀ ਆਪਾਂ।
ਸਕੋਰਪੀਓ ਹੈਗੀ ਜੀ ਦੋ ਹਜ਼ਾਰ ਸਤਾਰਾਂ ਐਸ ਇਲੈਵਨ ਹੈ, ਟੌਪ ਮਾਡਲ ਦੀ ਕਾਰ ਹੈ ਤੇ ਇਹ ਹੈਗੀ ਹੈ ਜੀ ਬਾਰਾਂ ਲੱਖ ਤੇ ਨੱਬੇ ਹਜ਼ਾਰ ਦੀ ਰੇਂਜ ਦੇ ਵਿੱਚ।
ਹਾਂਜੀ, ਓਕੇ, ਕੈਪਟਨ ਸੀਟਾਂ ਦੇ ਵਿੱਚ
ਕੈਪਟਨ ਸੀਟਾਂ ਬਾਰਾਂ ਲੱਖ ਨੱਬੇ ਹਜ਼ਾਰ ਦੇ ਵਿੱਚ,
ਬਾਰਾਂ ਲੱਖ ਨੱਬੇ ਹਜ਼ਾਰ ਦੀ ਬਈ, ਮੋਹਾਲੀ ਦਾ ਨੰਬਰ ਆ ਤੁਹਾਡਾ ਸਕਾਰਪੀਓ ਦਾ, ਠੀਕ ਹੈ। ਤੇ ਕਾਰ ਬਈ ਇਹਨਾਂ ਦੀ ਟਰਾਈ ਲੈਣ ਦੀ ਲੋੜ ਨਹੀਂ ਪੈਂਦੀ।
ਨੌਨ ਐਕਸੀਡੈਂਟਲ ਹੈ ਜੀ, ਵਧੀਆ ਕਾਰ ਹੈ ਬਿਲਕੁਲ, ਮੇਰੇ ਪਰਸਨਲ ਚੱਲੀ ਹੋਈ ਹੈ।
ਹੂੰ, ਪਰਸਨਲੀ ਚੱਲੀ ਹੋਈਆਂ। ਠੀਕ ਹੈ ਬਈ।
ਇਹ ਆਟੋਮੈਟਿਕ ਹੈ ਜੀ, ਦੋ ਹਜ਼ਾਰ ਚੌਦਾਂ ਮਾਡਲ, ਨਵੀਂ ਸ਼ੇਪ ਵਾਲੀ ਹੈ, ਸਾਢੇ ਚਾਰ ਲੱਖ ਰੁਪਏ ਦੀ ਰੇਂਜ ਦੇ ਵਿੱਚ, ਚੌਦਾਂ ਮਾਡਲ
ਆਹ ਚੌਦਾਂ ਮਾਡਲ ਆ, ਚੌਦਾਂ ਮਾਡਲ ਕਾਰ ਹੈ ਬਈ ਤੁਹਾਡੀ, ਵਰਨਾ ਅਲਾਏ ਕੰਪਨੀ ਦੇ ਹੈਗੇ ਨੇ ਤੇ ਰੇਟ ਹੈ ਸਿਰਫ ਸਾਢੇ ਚਾਰ ਲੱਖ ਰੁਪਈਆ ਬਈ, ਹਨਾ।
ਸਾਢੇ ਚਾਰ ਲੱਖ ਰੁਪਈਆ ਬਿਲਕੁਲ।
ਤੇ ਆਹ
ਬਰੀਜ਼ਾ ਹੈ ਜੀ, ਦੋ ਹਜ਼ਾਰ ਇੱਕੀ ਮਾਡਲ ਦੀ, ਪੈਟਰੋਲ, ਛੇ ਲੱਖ ਪਚੱਤਰ ਹਜ਼ਾਰ ਦੀ ਰੇਂਜ ਦੇ ਵਿੱਚ, ਪੰਜਾਬ ਨੰਬਰ ਹੈ ਜੀ, ਵਧੀਆ ਕਾਰ ਹੈ ਬਰੀਜ਼ਾ ਬਿਲਕੁਲ ਜੀ।
ਛੇ ਪਚੱਤਰ ਦੇ ਵਿੱਚ ਬਈ, ਬਰੀਜ਼ਾ ਕਾਰਾਂ ਵਾਹਵਾ ਨੇ ਆਪਣੇ ਲਈ, ਹਨਾ। ਲੈ ਵੀ ਬਈ ਹਨਾ, ਕੋਈ ਬਰੇਜ਼ਾ ਦਾ ਚਾਹਵਾਨ ਆ ਬਈ ਹਨਾ, ਤਾਂ ਕਾਰ ਲੈ ਕੇ ਜਾ ਸਕਦੇ ਹੋ। ਆਹ ਵੀਰੇ,
ਆ ਵੀਰੇ ਅਰਬਨ ਕਰੂਜ਼ਰ ਆਟੋਮੈਟਿਕ ਹੈ, ਅੱਠ ਲੱਖ ਦੀ ਰੇਂਜ ਦੇ ਵਿੱਚ ਹੈ, ਦੋ ਹਜ਼ਾਰ ਬਾਈ ਮਾਡਲ, ਮਿਡ ਆਟੋਮੈਟਿਕ ਕਾਰ ਹੈ।
ਹਾਂਜੀ ਹਾਂ। ਅੱਛਾ, ਚੱਲੀ ਕਿੰਨੀ ਹੋਈ ਹੈ ਇਹ?
ਇਹ ਤੀਹ ਹਜ਼ਾਰ ਕਿਲੋਮੀਟਰ ਹੈ ਜੈਨੂਅਨ,
ਦੇਖੋ ਬਈ ਹਨਾ, ਨੰਬਰ ਬਲੈਕ ਪਲੇਟ ਦੀ ਹੈ ਇਹ, ਇਹ ਚਿੱਟੀ ਪਲੇਟ ਕਰਕੇ ਦਵਾਂਗੇ।
ਪਰ ਚਿੱਟੀ ਪਲੇਟ ਕਰਕੇ ਦਵਾਂਗੇ, ਜਿੱਥੇ ਮਰਜ਼ੀ ਜੀ ਕਰਾ ਲਓ
ਤੇ ਮੇਨ ਗੱਲ ਹੈ ਤੀਹ ਹਜ਼ਾਰ ਚੱਲੀ ਹੋਈ ਹੈ ਬਈ ਹਨਾ, ਬਹੁਤ ਜਾਇਜ਼ ਰੇਟ ਦੇ ਵਿੱਚ ਕਾਰ ਹੈਗੀ।
ਬਿਲਕੁਲ।
ਆਹ ਵੀਰੇ,
ਆ ਦੋ ਹਜ਼ਾਰ ਉੱਨੀ ਮਾਡਲ ਹੈ ਜੀ, B D I ਹੈ, P B ਤੇਰਾਂ ਸੰਗਰੂਰ ਦਾ ਨੰਬਰ ਹੈ, ਫਸਟ ਓਨਰ ਕਾਰ ਹੈ, ਸੱਤ ਲੱਖ ਤੇ ਨੱਬੇ ਹਜ਼ਾਰ ਦੀ ਰੇਂਜ ਦੇ ਵਿੱਚ।
ਹਾਂਜੀ ਠੀਕ ਹੈ, ਸੱਤ ਲੱਖ ਨੱਬੇ। ਕਮੈਂਟ ਕਰਕੇ ਦੱਸੋ ਬਈ ਰੇਟ ਕਿਵੇਂ ਲੱਗੇ ਹਨਾ। ਤੇ ਬਾਕੀ ਜਦੋਂ ਤੁਸੀਂ ਆਓਗੇ ਬਈ ਹਨਾ, ਮੌਕੇ ਤੇ ਰਿਗਾਰਡ ਤੁਹਾਡਾ ਜ਼ਰੂਰ ਹੋ ਜੂ, ਕੋਈ ਦਿੱਕਤ ਨਾ ਮੰਨੋ ਬਈ ਹਨਾ। ਤੇ ਤੁਹਾਨੂੰ ਹੁਣ ਥੋੜੀ ਜਿਹੀ ਘੱਟ ਬਜਟ ਦੀਆਂ ਕਾਰਾਂ ਲੈਣੀਆਂ ਨੇ ਜੇ, ਤਾਂ ਤੁਸੀਂ ਹੁਣ ਆਹ ਕਾਰ ਬਾਏ ਕਰ ਸਕਦੇ ਹੋਗੇ। ਆਹ ਆ ਗਈ ਆਪਣੇ ਲਵੇ ਸਵਿਫਟ
ਸਵਿਫਟ ਵੀਰੇ ਨੌ ਮਾਡਲ ਹੈ, ਇੱਕ ਲੱਖ ਨੱਬੇ ਹਜ਼ਾਰ ਮੰਗਦੇ ਆ ਵੀਰੇ, ਇੱਕ ਲੱਖ ਸੱਤਰ ਹਜ਼ਾਰ ਤੇ ਮਿਲੂਗੀ।
ਡੀਜ਼ਲ petrol ਇੱਕ ਲੱਖ ਸੱਤਰ ਹਜ਼ਾਰ ਚ।
ਪੈਟਰੋਲ ਹੈ ਵੀਰੇ, Z X I petrol, ਇੱਕ ਲੱਖ ਸੱਤਰ ਹਜ਼ਾਰ ਦੀ।
ਠੀਕ ਹੈ। ਆਹ ਵੀਰੇ
ਆ ਵੀਰੇ ਦੋ ਹਜ਼ਾਰ ਅਠਾਰਾਂ ਮਾਡਲ ਹੈ, ਡੀਜ਼ਲ ਹੈ ਜੀ, ਹਰਿਆਣਾ ਨੰਬਰ ਦੀ ਕਾਰ ਹੈ, ਸਾਢੇ ਚਾਰ ਲੱਖ ਰੁਪਏ ਦੀ, ਸਾਢੇ ਚਾਰ ਲੱਖ ਰੁਪਏ ਦੀ, ਅਠਾਰਾਂ ਮਾਡਲ, ਸਾਢੇ ਚਾਰ ਲੱਖ ਰੁਪਏ, ਨਵੀਂ ਸ਼ੇਪ, ਅਲੋਏ ਟਾਇਰ ਤੁਹਾਡੇ ਸਾਹਮਣੇ, ਇੱਕ ਅੱਧਾ ਪੀਸ ਕੋਈ ਪੇਂਟ ਹੋਊਗਾ ਜੀ, ਮੇਜਰ ਐਕਸੀਡੈਂਟ ਕੁਝ ਨਹੀਂ ਹੈਗਾ।
ਰੇਟ ਕਿੰਨੇ ਦੀ? ਰੇਟ ਕਿ ਲੱਗੀ ਵੱਜੀ ਕਿੰਨੀ ਕੋਈ ਆ? ਠੀਕ ਹੈ, ਸਾਢੇ ਚਾਰ ਲੱਖ ਰੁਪਏ,
ਸਾਢੇ ਚਾਰ ਲੱਖ ਦੀ ਅਠਾਰਾਂ ਮਾਡਲ,
ਅਠਾਰਾਂ ਮਾਡਲ ਸਿਰਫ ਸਾਢੇ ਚਾਰ ਲੱਖ ਰੁਪਈਆਂ ਦੇ ਵਿੱਚ ਸਵਿਫਟ ਕਾਰ ਬਾਈ ਹਨਾ, ਨਵੀਂ ਸ਼ੇਪ ਬਾਈ ਹਨਾ।
ਨਵੀਂ ਸ਼ੇਪ, ਡੀਜ਼ਲ ਡੀਜ਼ਲ ਡੀਜ਼ਲ, ਪੱਚੀ ਦੀ ਐਵਰੇਜ।
ਵਾਹ ਜੀ ਵਾਹ। ਤੇ ਬਈ ਰੇਟ ਬਹੁਤ ਜੈਨੂਅਨ ਆ। ਤੇ ਆਹ ਕੇ ਟੈਨ ਵੀਰੇ
K ten ਹੈਗੀ ਹੈ ਜੀ ਦੋ ਲੱਖ ਪੱਚੀ ਹਜ਼ਾਰ ਦੀ, ਦੋ ਹਜ਼ਾਰ ਤੇਰਾਂ ਰਜਿਸਟਰਡ, ਦੋ ਹਜ਼ਾਰ ਚੌਦਾਂ, ਪੰਜਾਬ ਨੰਬਰ ਦੀ।
ਸਵਾ ਦੋ ਲੱਖ ਰੁਪਈਆਂ ਦੇ ਪੰਜਾਹ ਨੰਬਰ। ਉਹ ਟਮਾਟਰ
ਆਈ ਟੈਨ ਹੈ ਜੀ ਦੋ ਹਜ਼ਾਰ ਦਸ ਮਾਡਲ ਦੀ, ਡੇਢ ਲੱਖ ਰੁਪਏ ਦੀ, ਵਧੀਆ ਗੱਡੀ, ਪੰਜਾਬ ਨੰਬਰ,
ਤੁਸੀਂ ਰੇਟ ਦੱਸੋ ਕਮੈਂਟ ਕਰਕੇ, ਰੇਟ ਕਿਵੇਂ ਲੱਗਦੇ ਨੇ?
ਡੇਢ ਲੱਖ ਰੁਪਏ ਦੀ, ਪੰਜਾਬ ਨੰਬਰ।
ਹਾਂ, ਆਹ
ਇਹ ਵੀਰੇ ਦੋ ਹਜ਼ਾਰ ਚੌਦਾਂ ਮਾਡਲ ਹੈ, ਇੱਕ ਲੱਖ ਨੱਬੇ ਹਜ਼ਾਰ ਦੀ।
ਲੈ ਵੀ ਕਬੂਤਰੀ ਹੈ ਬਈ ਹਨਾ, ਬਹੁਤ ਡਿਮਾਂਡ ਆ ਕਾਰ ਦੀ। ਤੇ ਜੇ ਕਿਸੇ ਨੇ ਇਹ ਕਾਰ ਲੈਣੀ ਆ, ਲਾਈਟ ਟਾਇਰ ਦੇਖੋ ਕਾਰ ਦੇ ਸੋਹਣੇ ਪਾਏ ਹੋਏ ਨੇ ਬਈ ਹਨਾ, ਤੇ ਰੇਟ ਬਿਲਕੁਲ ਜਾਇਜ਼ ਆ ਬਈ। ਤੇ ਆਹ ਆਈ ਟਵੰਟੀ ਵੀਰੇ ਮਾਡਲ,
ਆਈ ਟਵੰਟੀ ਦੋ ਹਜ਼ਾਰ ਬਾਰਾਂ ਰਜਿਸਟਰਡ, ਦੋ ਹਜ਼ਾਰ ਤੇਰਾਂ, ਪੈਟਰੋਲ ਪਲੱਸ ਸੀ ਐਨ ਜੀ ਤੇ ਦੋ ਲੱਖ ਨੱਬੇ ਹਜ਼ਾਰ ਦੀ ਹੈ ਜੀ ਕਾਰ।
ਹਾਂਜੀ, ਦੋ ਲੱਖ ਨੱਬੇ ਹਜ਼ਾਰ।
ਦੋ ਹਜ਼ਾਰ ਬਾਈ ਮਾਡਲ ਕਾਰ ਹੈ ਜੀ, ਰਜਿਸਟਰਡ ਤੇਈ ਹੈ, ਪੰਦਰਾਂ ਹਜ਼ਾਰ ਕਿਲੋਮੀਟਰ ਚੱਲੀ ਹੈ, ਛੇ ਲੱਖ ਨੱਬੇ ਹਜ਼ਾਰ ਦੀ ਬਿਲਕੁਲ ਜੀ।
ਹਾਂਜੀ, ਹੂੰ ਹੂੰ ਛੇ ਲੱਖ ਨੱਬੇ ਹਜ਼ਾਰ ਰੁਪਈਆਂ ਦੇ ਵਿੱਚ ਬਈ ਰੇਟ ਬਹੁਤ ਜਾਇਜ਼ ਰੇਟ।
ਇਹ ਤੋਹਫਾ ਸਾਹਮਣੇ ਖੜਿਆ
ਤੋਹਫੇ ਨੇ, ਇੱਕ ਆਹ ਤੋਹਫਾ ਬਈ, ਇਹ ਵੀਰੇ ਮਾਡਲ ਕਿੰਨੀ ਹੈ?
ਆ ਮਿਲੂਗਾ ਜੀ। ਹਾਂਜੀ, ਦੋ ਹਜ਼ਾਰ ਬਾਰਾਂ ਰਜਿਸਟਰਡ, ਦੋ ਹਜ਼ਾਰ ਤੇਰਾਂ, ਪੰਜਾਬ ਨੰਬਰ ਦੀ ਹੈ, ਸੱਤ ਸੀਟਰ ਗੱਡੀ ਹੁੰਦੀ ਹੈ ਮੇਰੇ ਭਰਾ, ਦੋ ਬੰਦੇ ਪਿੱਛੇ ਹੀ ਬੈਠ ਸਕਦੇ ਨੇ।
ਤੇਰਾਂ। ਠੀਕ ਹੈ, ਸੱਤ ਸੀਟਰ। ਅੱਛਾ, ਕਿੰਨਾ ਰੇਟ ਇਹਦਾ?
ਦੋ ਲੱਖ ਪੰਦਰਾਂ ਹਜ਼ਾਰ ਦੀ ਮਿਲੂਗੀ, ਦੋ ਲੱਖ ਚਾਲੀ ਹਜ਼ਾਰ ਡਿਮਾਂਡ ਹੈ।
ਦੋ ਲੱਖ ਚਾਲੀ ਹਜ਼ਾਰ ਦੀ ਡਿਮਾਂਡ ਹੈ, ਸਿਰਫ ਦੋ ਲੱਖ ਪੰਦਰਾਂ ਹਜ਼ਾਰ ਚ ਤੇਰਾਂ ਮਾਡਲ ਕਾਰ ਆ ਬਈ ਹਨਾ। ਟਾਇਰਾਂ ਦੀ ਕੰਡੀਸ਼ਨ ਬਿਲਕੁਲ ਚੰਗੀ,
ਇੰਜਨ ਗੇਅਰ ਓਕੇ, ਡੀਜ਼ਲ ਦੀ ਵੀਹ ਪਲੱਸ ਐਵਰੇਜ ਹੈ, ਵਧੀਆ ਗੱਡੀ।
ਸੱਤ ਸੀਟਰ। ਆਹ ਦੇਖੋ, ਅੰਦਰੋਂ ਦਿਖਾ ਦੇ ਗੁਰਪ੍ਰੀਤ ਕਾਰ, ਅੰਦਰੋਂ ਵੀ ਕਾਰ ਬਹੁਤ ਸੋਹਣੀ ਹੈ ਬਈ ਹਨਾ ਇਹ। ਤੇ ਕਾਰ ਚੰਗੀ ਹੈ, ਤੇ ਜੇ ਕਿਸੇ ਨੇ ਇਹ ਕਾਰ ਲੈਣੀ ਆ ਤਾਂ ਕਾਰ ਬਾਏ ਕਰ ਲਿਓ। ਅਗਲੀ ਤੁਹਾਨੂੰ ਕਾਰ ਦਿੰਦੇ ਆਪਾਂ ਹੋਂਡਾ ਸਿਟੀ ਬਈ, ਆ ਜਾਓ। ਆਹ ਹੋਂਡਾ ਸਿਟੀ ਕਾਰ ਹੈਗੀ ਅੱਜ ਆਪਣੇ ਲਵੇ, ਪੰਜਾਬ ਨੰਬਰ ਦੀ,
ਹੋਂਡਾ ਸਿਟੀ ਹੈ ਜੀ, ਹੋਂਡਾ ਸਿਟੀ ਦੋ ਹਜ਼ਾਰ ਚੌਦਾਂ ਮਾਡਲ ਹੈ ਜੀ, ਡੀਜ਼ਲ ਹੈ, ਵਧੀਆ ਕਾਰ ਹੈ ਜੀ, ਪੰਜਾਬ ਨੰਬਰ ਹੈ, ਸੈਕਿੰਡ ਓਨਰ ਹੈ।
ਡੀਜ਼ਲ 'ਚ। ਹਾਂਜੀ, ਓਕੇ, ਹਾਂਜੀ,
ਤੇ ਇਹ ਹੈਗੀ ਹੈ ਜੀ ਤਿੰਨ ਲੱਖ ਤੇ ਸੱਤਰ ਹਜ਼ਾਰ ਦੀ ਰੇਂਜ ਦੇ ਵਿੱਚ, ਚੌਦਾਂ ਮਾਡਲ, ਪੰਜਾਬ ਨੰਬਰ, ਵਧੀਆ ਚੱਲਣ ਯੋਗ ਕਾਰ ਹੈ, ਸੈਕਿੰਡ ਓਨਰ ਕਾਰ।
ਚੌਦਾਂ ਮਾਡਲ, ਚੌਦਾਂ ਵੀ ਬਾਰ੍ਹਵੇਂ ਮਹੀਨੇ ਦੀ ਆ ਬਈ ਹਨਾ, ਤੇ ਲੈ ਜਾਓ ਤਿੰਨ ਲੱਖ ਸੱਤਰ ਹਜ਼ਾਰ ਰੁਪਏ ਦੀ।
ਬਿਲਕੁਲ ਜੀ ਬਿਲਕੁਲ।
ਆਹ ਅਮੇਜ,
ਹੋਂਡਾ ਅਮੇਜ ਹੈ ਜੀ, ਚੌਦਾਂ ਮਾਡਲ ਹੈ, ਵਧੀਆ ਕਾਰ ਹੈ, ਦੋ ਲੱਖ ਸੱਤਰ ਹਜ਼ਾਰ ਦੀ ਰੇਂਜ ਦੇ ਵਿੱਚ।
ਹਾਂਜੀ,
ਜਿਹੜਾ ਮੇਰਾ ਭਰਾ ਕਹਿੰਦਾ ਪੂਰਾ ਕਰਾ ਦੇ ਲੋਨ, ਤੇਰੇ ਵਾਸਤੇ ਲੈ ਕੇ ਆਇਆ ਮੇਰੇ ਭਰਾ।
ਚੌਦਾਂ ਮਾਡਲ।
ਚੌਦਾਂ ਮਾਡਲ, ਦੋ ਲੱਖ ਸੱਤਰ ਹਜ਼ਾਰ ਦੀ, ਪੂਰੇ ਦਾ ਪੂਰਾ ਕਰ ਦੇਵਾਂਗੇ ਲੋਨ, ਭੇਜ ਪੈਨ ਕਾਰਡ, ਆਧਾਰ ਕਾਰਡ।
ਹਾਂ ਹੈ। ਤੇ ਬਈ ਰੇਟ ਦੱਸੋ ਤੁਸੀਂ ਕਿਵੇਂ ਲੱਗਿਆ? ਚੰਡੀਗੜ੍ਹ ਨੰਬਰ ਦੀ ਕਾਰ ਹੈ, ਦੋ ਲੱਖ ਸੱਤਰ ਹਜ਼ਾਰ ਰੁਪਏ ਚ ਹੋਂਡਾ ਅਮੇਜ।
ਸੱਤਰ ਹਜ਼ਾਰ ਰੁਪਏ ਦੀ, ਚੌਦਾਂ ਮਾਡਲ, ਡੀਜ਼ਲ
ਇੱਕ ਤੁਹਾਨੂੰ ਸਭ ਤੋਂ ਵੱਡੀ ਚੀਜ਼ ਦਵਾਂ ਇਹਦੇ ਵਿੱਚ ਬਈ, ਐਵਰੇਜ, ਐਵਰੇਜ ਪੂਰੀ ਐਂਡ ਮਿਲਦੀ ਹੈ ਇਹਦੇ ਵਿੱਚ।
ਐਵਰੇਜ। ਬਿਲਕੁਲ।
ਆਹ ਵੀਰੇ,
ਇਹ ਦੋ ਹਜ਼ਾਰ ਪੰਜ ਮਾਡਲ ਕਾਰ ਹੈ ਜੀ, ਨੱਬੇ ਹਜ਼ਾਰ ਦੀ ਮੰਗਦੇ ਆ ਵੀਰੇ, ਸੱਤਰ ਹਜ਼ਾਰ ਦੀ ਮਿਲ ਜੂਗੀ।
ਇਹ ਸੱਤ ਦੀ ਮਾਰਕ ਆਏ ਕਿਵੇਂ ਲੱਗਿਆ?
ਸੱਤ, ਸੌਰੀ, ਸ਼ਾਇਦ ਮੈਨੂੰ ਕੁਝ ਪਤਾ ਨਹੀਂ ਹੈ ਇਹਦੇ ਬਾਰੇ।
ਉਹ
ਕੱਲ੍ਹ ਹੀ ਆਈ ਹੈ ਗੱਡੀ, ਕਿਸੇ ਗੱਡੀ 'ਚ ਕੱਟੀ ਹੈ, ਕੱਲ੍ਹ ਕਿਸੇ ਗੱਡੀ 'ਚ ਕੱਟੀ ਹੈ ਇਹ।
ਸੱਤ ਮਾਡਲ ਆ ਬਈ ਹਨਾ, ਸੱਤ ਮਾਡਲ। ਲੈ ਵੀ ਸੱਤ ਮਾਡਲ ਬਾਰ੍ਹਵੇਂ ਮਹੀਨੇ ਦੀ ਰੇਟ ਨੱਬੇ ਹਜ਼ਾਰ ਰੁਪਿਆ ਬਈ, ਰੇਟ ਬਿਲਕੁਲ ਜੈਨੂਅਨ ਆ।
ਨੱਬੇ ਹਜ਼ਾਰ ਮੰਗਦੇ ਆ ਜੀ।
ਇਹ ਗ੍ਰੇ ਰੰਗ ਦੀ ਵਰਨਾ ਵੇਚ ਦੋ, ਦੇਖੀ ਜਾਊ।
ਨਹੀਂ ਵੀਰੇ, ਇਹ ਨਹੀਂ ਵੇਚਣੀ ਨਾ ਜੀ ਨਾ, ਇਹ ਵੇਚਣੀ, ਇਹਦੀ ਬੁਕਿੰਗ ਆਈ ਹੋਈ ਹੈ।
ਠੀਕ ਹੈ। ਆਹ
ਇਹ ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ ਕਾਰ, ਵਧੀਆ ਗੱਡੀ ਹੈ, ਤਿੰਨ ਲੱਖ ਦਸ ਹਜ਼ਾਰ ਦੀ ਰੇਂਜ ਦੇ ਵਿੱਚ,
ਹਾਂਜੀ, ਤਿੰਨ ਲੱਖ ਦਸ ਹਜ਼ਾਰ ਰੁਪਈਆਂ ਦੀ ਬਾਈ ਹਨਾ। ਤੇ ਇਹਨੂੰ ਧੋ ਦਿਓ ਮੇਰਾ ਬਾਈ, ਬਾਈ ਆ ਰਿਹਾ ਲੈਣ।
ਸਾਈਡ ਤੇ ਲਈ ਹੋਈ ਹੈ।
ਹਾਂ, ਆਹ ਵੀਰੇ,
ਇਹ ਵੀਰੇ ਦੋ ਹਜ਼ਾਰ ਤੇਈ ਮਾਡਲ ਹੈ, ਜਿਹੜਾ ਮੇਰਾ ਕਹਿੰਦਾ ਮੇਰਾ ਭਰਾ ਕੋਈ ਕੰਮ ਵਾਸਤੇ ਕਾਰ ਲੈਣੀ ਹੈ, ਯੈਲੋ ਪਲੇਟ ਮੇਰੇ ਵੀਰ, ਤੇ ਛੇ ਲੱਖ ਸੱਤਰ ਹਜ਼ਾਰ ਰੁਪਇਆ ਕਹਿ ਰਹੇ ਆ, ਤੇਈ ਮਾਡਲ ਕਾਰ ਹੈ, ਬਾਕੀ ਕਰ ਲਵਾਂਗੇ।
ਹਾਂ ਠੀਕ ਹੈ, ਛੇ ਸੱਤਰ ਦੇ ਵਿੱਚ।
ਬਿਲਕੁਲ।
ਆਹ ਡਿਜ਼ਾਇਰ ਵੀਰੇ,
ਦੋ ਲੱਖ ਪੱਚੀ ਹਜ਼ਾਰ ਦੀ, ਦੋ ਹਜ਼ਾਰ ਬਾਰਾਂ ਮਾਡਲ।
ਦੋ ਹਜ਼ਾਰ ਬਾਰਾਂ ਮਾਡਲ, ਆਡੀ ਕਾਰ ਦੇ ਰਿਹਾ ਆਪਾਂ ਤੁਹਾਨੂੰ, ਏ ਫੋਰ ਹੈ ਇਹ।
ਓਡੀ ਏ ਫੋਰ ਹੈ ਜੀ, ਅਲੋਏ ਟਾਇਰ ਵਧੀਆ ਵਾਲੇ ਪਏ ਹੋਏ ਆ, ਸੱਤ ਲੱਖ ਨੱਬੇ ਹਜ਼ਾਰ ਰੁਪਇਆ ਕਹਿ ਰਹੇ ਆ, ਸਾਢੇ ਸੱਤ ਲੱਖ ਦੀ ਮਿਲ ਜੂਗੀ।
ਹਾਂਜੀ, ਸਾਢੇ ਸੱਤ ਲੱਖ ਰੁਪਏ ਚ ਆਡੀ ਏ ਫੋਰ ਦੋ ਹਜ਼ਾਰ ਬਾਰਾਂ ਮਾਡਲ ਬਈ, ਨੰਬਰ ਥੋੜਾ ਚੰਡੀਗੜ੍ਹ ਦਾ।
ਬਾਰਾਂ, ਬਿਲਕੁਲ ਜੀ ਬਿਲਕੁਲ।
ਰੇਟ ਵੀਰੇ?
ਦੋ ਲੱਖ ਸੱਤਰ ਹਜ਼ਾਰ ਦੀ, ਵੀਹ ਹਜ਼ਾਰ ਰੁਪਏ ਦੇ ਕੇ ਬਾਕੀ ਲੋਨ।
ਠੀਕ ਹੈ ਵੀਰੇ।
ਸਕੋਡਾ ਓਕਟੇਵੀਆ ਦੋ ਹਜ਼ਾਰ ਦਸ ਮਾਡਲ, ਇੱਕ ਲੱਖ ਪੈਂਹਠ ਹਜ਼ਾਰ ਰੁਪਏ ਦੀ,
ਹਾਂਜੀ, ਇੱਕ ਲੱਖ ਪੈਂਹਠ ਹਜ਼ਾਰ ਹੈ,
ਇੱਕ ਲੱਖ ਪੈਂਹਠ ਹਜ਼ਾਰ ਦੀ, ਦੋ ਹਜ਼ਾਰ ਦਸ ਮਾਡਲ, ਡੀਜ਼ਲ ਹੈ ਜੀ, ਵਧੀਆ ਕਾਰ ਹੈ।
ਡੀਜ਼ਲ ਹੈ ਬਾਈ। ਕਰ ਲਓ ਵਿਹਲੀ ਥਾਂ ਜੇ ਕਿਸੇ ਨੇ ਕਾਰ ਲੈਣੀ, ਕਾਲੇ ਰੰਗ ਚ ਐਨ ਪਵਾ ਕੇ ਤੇ ਲਾਏ ਲੂਏ ਟਾਇਰ ਚੰਗੇ ਤਰੀਕੇ ਦੇ, ਇਹਦੇ ਲਾਓ ਗੇੜੀ ਯਾਰ ਹਨਾ, ਤੇ ਕਾਰ ਸੋਹਣੀ।
ਬਿਲਕੁਲ ਜੀ ਬਿਲਕੁਲ।
ਅਗਲੀ ਸਕਾਰਪੀਓ ਵੀਰੇ ਮਾਡਲ?
ਦੋ ਹਜ਼ਾਰ ਉੱਨੀ ਹੈ ਜੀ, ਐਸ ਨਾਈਨ ਹੈ, ਬਾਈ ਇੰਚੀ ਲੋਹੇ ਟਾਇਰਾਂ ਦੇ ਨਾਲ ਹੈ, ਵਧੀਆ ਕਾਰ ਹੈ, ਨੌਨ ਐਕਸੀਡੈਂਟਲ, ਇੰਜਨ ਗੇਅਰ ਦੀ ਓਕੇ, ਤੇਰਾਂ ਲੱਖ ਦੇ ਪਚੱਤਰ ਹਜ਼ਾਰ ਰੁਪਏ ਦੀ ਰੇਂਜ ਦੇ ਵਿੱਚ ਹੈ, ਵਧੀਆ ਕਾਰ, ਨੌਨ ਐਕਸੀਡੈਂਟਲ।
ਹਾਂਜੀ, ਠੀਕ ਹੈ, ਤੇਰਾਂ ਲੱਖ ਪਝੱਤਰ ਹਜ਼ਾਰ ਰੁਪਏ ਬਾਈ ਹਨਾ। ਆਹ ਵੀਰੇ?
ਦੋ ਹਜ਼ਾਰ ਬਾਈ ਮਾਡਲ ਦੀ ਕਾਰ ਹੈ ਮੇਰੇ ਭਰਾ, ਅਲੋਏ ਟਾਇਰ ਤੁਹਾਡੇ ਸਾਹਮਣੇ ਹੈ, ਸੀਟ ਕਵਰ ਨਵੇਂ ਹੈ, ਡਬਲ ਜ਼ੀਰੋ ਇਕਵੰਜਾ ਨੰਬਰ ਆ, ਪੀ ਵੀ ਇਕੱਤੀ ਦਾ, ਸਾਰੀ ਓਰੀਜਨਲ ਹੈ, ਚਾਲੀ ਹਜ਼ਾਰ ਚੱਲੀ ਹੈ, ਸਤਾਰਾਂ ਲੱਖ ਤੇ ਨੱਬੇ ਹਜ਼ਾਰ ਰੁਪਇਆ ਕਹਿ ਰਹੇ ਹਾਂ, ਬਾਕੀ ਹੋਰ ਮੌਕੇ ਤੇ ਕਰ ਲਵਾਂਗੇ।
ਹਾਂਜੀ, ਠੀਕ ਹੈ, ਹਾਂਜੀ, ਸਤਾਰਾਂ ਲੱਖ ਨੱਬੇ ਹਜ਼ਾਰ ਰੁਪਏ ਦੇ ਵਿੱਚ ਬਈ ਹਨਾ ਤੁਹਾਨੂੰ ਸ਼ਾਹ ਕਾਲੀ ਕਾਰ ਮਿਲ ਰਹੀ ਹੈ ਬਈ। ਤੇ ਕਾਰ ਦੀ ਕੰਡੀਸ਼ਨ ਤੁਹਾਡੇ ਸਾਹਮਣੇ, ਆਲ ਓਰੀਜਨਲ ਕਾਰ ਹੈ ਨਾ ਵੀਰੇ? ਬੰਪਰ ਪੇਂਟ ਨੇ ਇਕੱਲੇ ਤੁਹਾਡੇ ਦੇ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਬੰਪਰ ਵੀ ਨਹੀਂ ਹੈਗੇ ਮੇਰੇ ਭਰਾ।
ਚਲੋ ਬੰਪਰ ਵੀ ਪੇਂਟ ਨਹੀਂ ਹੈਗੇ ਬਈ। ਤੇ ਅਗਲੀ ਆ ਗਈ ਆਪਣੇ ਲਵੇ ਆਹ ਵੀਰੇ ਐਸ ਕ੍ਰੋਸ।
ਐਸ ਕ੍ਰੋਸ ਦੋ ਹਜ਼ਾਰ ਅਠਾਰਾਂ ਮਾਡਲ ਹੈ, ਪੰਜਾਬ P B zero ਪੰਜ, ਫਸਟ ਓਨਰ ਕਾਰ ਹੈ, ਡੀਜ਼ਲ ਹੈ, ਟੌਪ ਹੈ, ਪੁਸ਼ ਬਟਨ ਸਟਾਰਟ ਹੈ, ਸਾਢੇ ਛੇ ਲੱਖ ਦੀ ਰੇਂਜ ਦੇ ਵਿੱਚ।
ਹਾਂਜੀ, ਛੇ ਲੱਖ ਪੰਜਾਹ ਹਜ਼ਾਰ ਰੁਪਿਆ ਬਈ ਹਨਾ। ਤੇ ਅਗਲੀ ਤੁਹਾਨੂੰ X U V W eight
W eight ਹੈ ਵੀਰੇ, ਤਿੰਨ ਲੱਖ ਨੱਬੇ ਹਜ਼ਾਰ ਦੀ, ਦੋ ਹਜ਼ਾਰ ਤੇਰਾਂ ਮਾਡਲ।
ਲੈ ਵੀ ਸੱਤ ਸੀਟਰ ਕਾਰ ਆ ਬਈ ਹਨਾ। ਤੇ ਲੈ ਜਾਓ ਫੈਮਿਲੀ ਨੂੰ ਪਹਾੜਾਂ ਵੱਲ ਅਗਰ ਕਿਸੇ ਨੇ ਇਹ ਕਾਰ ਲੈਣੀ ਹੈ। ਰੇਟ ਵੀ ਕੁਝ ਵੀ ਨਹੀਂ ਹੈਗਾ ਤੇ ਤੁਹਾਡਾ ਲੋਨ ਵੀ ਹੋ ਜੂ ਬਈ ਹਨਾ।
ਬਿਲਕੁਲ ਸਾਢੇ ਤਿੰਨ ਲੱਖ ਦਾ ਕਰ ਦੇਵਾਂਗੇ ਲੋਨ, ਚਾਲੀ ਹਜ਼ਾਰ ਰੁਪਏ ਲੈ ਕੇ ਆ ਜਾਓ।
ਚਾਲੀ ਹਜ਼ਾਰ ਰੁਪਏ ਦੇ ਕੇ ਤੁਸੀਂ ਐਕਸ ਯੂ ਵੀ ਪੰਜ ਸੌ ਕਾਰ ਲੈ ਜਾਓ ਘਰੇ ਬਈ ਹਨਾ।
ਹੋਂਡਾ ਅਮੇਜ ਦੋ ਹਜ਼ਾਰ ਚੌਦਾਂ ਮਾਡਲ ਕਾਰ, ਦੋ ਲੱਖ ਨੱਬੇ ਹਜ਼ਾਰ ਦੀ ਰੇਂਜ ਦੇ ਵਿੱਚ।
ਹਾਂਜੀ, ਅਗਲੀ ਕਾਰ ਆਪਾਂ ਤੁਹਾਨੂੰ ਦੇ ਰਹੇ ਹਾਂ ਬਈ ਕਰੂਜ਼ ਕਾਰ ਹੈ, ਨਵੀਂ ਸ਼ੇਪ ਵਾਲੀ ਬਈ ਹਨਾ। ਕੈਮਰੇ ਦੇ ਚਾਰੇ ਪਾਸੇ ਲੱਗੇ ਹੋਏ ਨੇ। ਇਹ ਕਿੰਨਾ ਮਾਡਲ ਹੈ ਵੀਰੇ ਕਾਰ ਇਹ?
ਇਹ ਦੋ ਹਜ਼ਾਰ ਸੋਲਾਂ ਮਾਡਲ ਦੀ ਕਾਰ ਹੈ ਜੀ, ਗੁੱਡ ਕੰਡੀਸ਼ਨ ਹੈ, ਵਧੀਆ ਕਾਰ ਹੈ, ਜਿਹਨਾਂ 'ਚ ਵਧੀਆ ਕਾਰ ਗਿਣਦੇ ਆ ਆਪਾਂ।
ਹਾਂਜੀ, ਓਕੇ।
ਅਲੋਏ ਟਾਇਰ ਵਧੀਆ ਨਵੇਂ ਲੱਗੇ ਹੋਏ ਆ ਕਾਰ ਦੇ।
ਹਾਂਜੀ, ਅੰਦਰੋਂ ਦਿਖਾ ਦੇ ਗੁਰਪ੍ਰੀਤ ਕਾਰ ਬਈ, ਪੂਰੀ ਸੋਹਣੀ ਕਾਰ ਹੈ ਤੇ ਮੈਨੂਅਲ ਗੇਅਰ 'ਚ ਮੇਨ ਗੱਲ ਬਈ ਹਨਾ, ਮੈਨੂਅਲ ਗੇਅਰ 'ਚ ਕਾਰ ਹੈ ਤੇ ਕਾਰ ਹੈਗੀ ਪੂਰੀ ਸੋਹਣੀ, ਸਨਰੂਫ ਕਾਰ 'ਚ ਹੈਗਾ ਬਈ।
ਬਿਲਕੁਲ ਜੀ ਬਿਲਕੁਲ,
ਅੱਛਾ, ਕੋਈ ਕਮੀ ਪੇਸ਼ੀ ਬਈ ਕਾਰ 'ਚ?
ਇੱਕ ਦਾਣਾ ਵੀ ਕਮੀ ਪੇਸ਼ੀ ਨਹੀਂ। ਕਾਰ ਮਤਲਬ ਕਿ ਜੈਨੂਅਨ ਚੱਲੀ ਹੋਈ ਹੈ ਸੱਤਰ ਪਝੱਤਰ ਹਜ਼ਾਰ ਕਿਲੋਮੀਟਰ।
ਠੀਕ ਹੈ। ਹਾਂਜੀ,
ਅਲੋਏ ਟਾਇਰ ਵਧੀਆ ਨਵੇਂ ਟਾਇਰ ਹੈ। ਜਿਹੜਾ ਮੇਰਾ ਭਰਾ ਨਵੇਂ ਇੰਜਣ ਦੀ ਵਧੀਆ ਕਰੂਜ਼ ਲੱਭ ਰਿਹਾ, ਉਹਦੇ ਵਾਸਤੇ ਵਧੀਆ ਕਾਰ ਹੈ।
ਕਿੰਨਾ ਮਾਡਲ? ਦੋ ਹਜ਼ਾਰ ਸੋਲਾਂ।
ਦੋ ਹਜ਼ਾਰ ਸੋਲਾਂ,
ਕਿੰਨਾ ਰੇਟ ਹੈ?
ਇਹਦਾ ਰੇਟ ਹੈ ਵੀਰੇ ਪੰਜ ਲੱਖ ਨੱਬੇ ਹਜ਼ਾਰ ਡਿਮਾਂਡ ਹੈ, ਸਾਢੇ ਪੰਜ ਲੱਖ ਦੀ ਕਾਰ ਮਿਲ ਜੂਗੀ।
ਸਾਢੇ ਪੰਜ ਲੱਖ ਰੁਪਏ ਰੇਟ ਦੀ ਬਈ ਕਾਰ ਹੈ ਨਾ। ਤੇ ਆਹ ਕਰੇਟਾ?
ਕਰੇਟਾ ਆਟੋਮੈਟਿਕ ਹੈ ਜੀ, ਦੋ ਹਜ਼ਾਰ ਪੰਦਰਾਂ ਮਾਡਲ, ਵਧੀਆ ਕਾਰ ਹੈ ਵੀਰੇ, ਨੋਨ ਐਕਸੀਡੈਂਟਲ ਦੀ, ਸੈਕਿੰਡ ਓਨਰ ਦੀ, ਇੱਕੋ ਰੇਟ ਛੇ ਲੱਖ ਰੁਪਈਆ, ਸਾਢੇ ਛੇ ਲੱਖ ਡਿਮਾਂਡ ਆ।
ਹਾਂਜੀ, ਠੀਕ ਹੈ ਬਈ, ਛੇ ਲੱਖ ਰੁਪਏ ਦੇ ਵਿੱਚ ਬਈ ਹਨਾ। ਅੰਦਰੋਂ ਦਿਖਾ ਦਾਂ ਇੱਕ ਵਾਰੀ।
ਦੇਖੋ ਵੀਰ ਜੀ,
ਇਹ ਹੈਗੀ ਆਟੋਮੈਟਿਕ ਬਈ, ਟੱਚ ਪਲੇਅਰ ਕਾਰ ਤੇ ਤੁਹਾਨੂੰ ਮਿਲ ਜੂਗਾ। ਤੇ ਕਾਰ ਦੇਖੋ ਪੂਰੀ ਸੋਹਣੀ ਆ, ਪੁਸ਼ ਬਟਨ ਸਟਾਰਟ ਤੁਹਾਨੂੰ ਮਿਲੂ ਕਾਰ ਦੇ ਵਿੱਚ ਬਈ। ਚਲਾਵਾ ਇੱਕ ਨੰਬਰ।
ਗੁੱਡ ਗੁੱਡ ਵੀਰੇ, ਇੰਜਨ ਗੇਅਰ ਐਕਸੀਡੈਂਟ ਬਿਲਕੁਲ ਓਕੇ।
ਠੀਕ ਆ ਬਈ। ਤੇ ਅਗਲੀ ਤੁਹਾਨੂੰ ਬਈ ਜਿਹੜੀ ਮੋਸਟ ਡਿਮਾਂਡਿੰਗ ਕਾਰ ਆਪਣੀ ਆ ਗਈ, ਇਨੋਵਾ ਕ੍ਰਿਸਟਾ।
ਇਨੋਵਾ ਕ੍ਰਿਸਟਾ ਜੀ, ਦੋ ਹਜ਼ਾਰ ਸਤਾਰਾਂ ਮਾਡਲ ਹੈ, ਮੈਨੂਅਲ ਜੀ ਵੇਰੀਐਂਟ ਹੈ, ਵਧੀਆ ਕਾਰ ਹੈ ਭਰਾਵੋ, ਤੇਰਾਂ ਲੱਖ ਰੁਪਏ ਦੀ ਵੀਰੇ।
ਹਾਂਜੀ, ਠੀਕ ਹੈ। ਕੈਪਟਨ ਸੀਟਾਂ 'ਚ, ਕੈਪਟਨ ਸੀਟ ਲਓ ਵੀ ਤੇਰਾਂ ਲੱਖ ਰੁਪਈਆਂ 'ਚ।
ਵੀਰੇ ਕੈਪਟਨ ਸੀਟ ਜੀ, ਕੈਪਟਨ ਸੀਟ, ਤੇਰਾਂ ਲੱਖ ਰੁਪਏ ਦੀ ਰੇਂਜ ਦੇ ਵਿੱਚ।
ਠੀਕ ਆ ਬਈ। ਇਹ ਫੋਰਚੂਨਰ ਵੀ
ਫੋਰਚੂਨਰ ਹੈ ਇੱਕ ਲੱਖ ਪੱਚੀ ਹਜ਼ਾਰ ਚੱਲਿਆ, ਫਸਟ ਓਨਰ ਹੈ, ਉਣੰਜਾ ਉਣੰਜਾ ਨੰਬਰ ਹੈ, ਸਾਰਾ ਹੀ ਓਰੀਜਨਲ ਹੈ।
ਠੀਕ ਹੈ, ਮੈਨੂੰ ਲੱਗਾ ਇੱਕ ਲੱਖ ਪੱਚੀ ਹਜ਼ਾਰ ਚ ਦੋਗੇ।
ਓਕੇ, ਇੱਕ ਲੱਖ ਪੱਚੀ ਹਜ਼ਾਰ ਚੱਲੀ ਹੈ, ਸਾਰੀ ਓਰੀਜਨਲ ਹੈ, ਉਣੰਜਾ ਉਣੰਜਾ ਨੰਬਰ ਹੈ, ਨਵੇਂ ਟਾਇਰ ਹੈ, ਕੰਪਨੀ ਅਲੋਏ।
ਠੀਕ ਹੈ। ਕਿੰਨਾ ਮਾਡਲ ਹੈ?
ਦੋ ਹਜ਼ਾਰ ਤੇਰਾਂ ਆਟੋਮੈਟਿਕ ਫੋਰ ਬਾਈ ਟੂ
ਤੇਰਾਂ। ਓਕੇ, ਲਓ ਜੀ, ਕਾਰ ਸੋਹਣੀ ਹੈ ਬਾਈ, ਇਹਨੂੰ ਹੁੰਦਾ ਹੀ ਕੁਝ ਨਹੀਂ।
ਤੇ ਬਾਰਾਂ ਲੱਖ ਤੇ ਨੱਬੇ ਹਜ਼ਾਰ ਦੀ ਰੇਂਜ ਦੇ ਵਿੱਚ ਹੈ ਮੇਰੇ ਭਰਾ, ਉਣੰਜਾ ਉਣੰਜਾ ਫੋਰਚੂਨਰ।
ਠੀਕ ਹੈ। ਇਹ ਲਾਸਟ ਕਾਰ ਆ ਜਿਹੜੀ ਹੁਣ ਦਵਾਂਗੇ।
ਨਹੀਂ ਵੀਰੇ, ਇਸ ਤੋਂ ਬਾਅਦ ਵੀ ਹੋਰ ਕਾਰਾਂ ਖੜੀਆਂ।
ਠੀਕ ਹੈ ਬਾਈ। ਤੇ ਆਹ ਵਾਲੀ ਕਾਰ?
ਦੋ ਹਜ਼ਾਰ ਬਾਰਾਂ ਮਾਡਲ ਦੀ ਕਾਰ ਹੈ, ਡਬਲ ਜ਼ੀਰੋ ਪਚਾਨਵੇਂ, ਵਧੀਆ ਕਾਰ ਹੈ, ਪੰਜ ਲੱਖ ਸੱਤਰ ਹਜ਼ਾਰ ਰੁਪਏ ਦੀ ਰੇਂਜ ਦੇ ਵਿੱਚ ਕਾਰ ਹੈ ਜੀ।
ਹਾਂਜੀ, ਪੰਜ ਸੱਤਰ ਦੇ ਵਿੱਚ ਬਾਈ।
ਪੰਜ ਲੱਖ ਸੱਤਰ ਹਜ਼ਾਰ ਦੀ ਨਵੀਂ ਸ਼ੇਪ ਦੀ ਪਜੈਰੋ, ਬਿਲਕੁਲ ਹੋ ਜਾਊਗਾ ਜੀ,
ਲੋਨ ਹੋ ਜੂ ਇਹਦੇ ਤੇ? ਲੈ ਵੀ ਲੋਨ ਇਹਦੇ ਤੇ ਹੋ ਜੂ ਬਾਈ। ਇਹ ਕਾਰ ਆ ਗਈ ਆਪਣੇ ਲਵੇ ਡਿਜ਼ਾਇਰ ਬਾਈ। ਇਹਦੇ ਅਲਾਏ ਤੁਸੀਂ ਚੈੱਕ ਕਰ ਲਓ, ਅਲਾਏ ਵੀ ਬਹੁਤ ਸੋਹਣੇ ਨੇ ਵੀ ਕਾਰ ਦੇ, ਪੂਰੇ ਨਾਲ ਹੈਵੀ ਡਿਊਟੀ ਵਾਲੇ ਅਲਾਏ ਨੇ, ਉਹੀ ਨਹੀਂ ਹੈਗੇ ਆਮ ਜਿਹੇ ਨਾ ਬਾਈ।
ਬਿਲਕੁਲ ਜੀ ਬਿਲਕੁਲ।
ਤੇ ਟਾਇਰਾਂ ਦੀ ਕੰਡੀਸ਼ਨ ਚੰਗੀ ਪਈ ਆ। ਕਿੰਨਾ ਮਾਡਲ ਹੈ ਵੀਰੇ ਕਾਰ ਇਹ?
ਦੋ ਹਜ਼ਾਰ ਪੰਦਰਾਂ ਹੈ ਜੀ, ਵਧੀਆ ਸਰਵਿਸ ਰਿਕਾਰਡ ਕਾਰ ਚੱਲੀ ਹੈ ਸਤੱਤਰ ਹਜ਼ਾਰ ਕਿਲੋਮੀਟਰ, ਫਸਟ ਓਨਰ ਗੱਡੀ ਹੈ, ਗੁੱਡ ਕੰਡੀਸ਼ਨ ਦੀ ਕਾਰ ਹੈ ਸਾਡੇ ਵੱਲੋਂ।
ਹਾਂਜੀ, ਸੱਤਰ ਹਜ਼ਾਰ। ਓਕੇ ਬਾਈ, ਤੇ ਅੱਛਾ ਇਹਦੇ ਤੇ ਲੋਨ ਕਿੰਨਾ ਹੋ ਜੂ?
ਇਹਦੇ ਉੱਪਰ ਕਰ ਦੇਵਾਂਗੇ ਜੀ ਆਪਾਂ ਚਾਰ ਲੱਖ ਰੁਪਏ ਦਾ ਲੋਨ।
ਚਾਰ ਲੱਖ ਦਾ। ਕਿੰਨੇ ਰੁਪਏ ਦੇ ਕੇ?
ਚਾਰ ਲੱਖ ਸੱਤਰ ਹਜ਼ਾਰ ਮੰਗਦੇ ਆ, ਸਾਢੇ ਚਾਰ ਲੱਖ ਰੁਪਏ ਦੀ ਕਾਰ ਮਿਲੂਗੀ, ਪੰਜਾਹ ਹਜ਼ਾਰ ਰੁਪਏ ਦੇ ਕੇ ਕਾਰ ਲੈ ਜਾਓ।
ਪੰਜਾਹ ਹਜ਼ਾਰ। ਤੇ ਪੰਜਾਹ ਹਜ਼ਾਰ ਰੁਪਏ ਦੇ ਕੇ ਸਿਰਫ ਤੁਹਾਨੂੰ ਕਾਰ ਮਿਲ ਜਾਣੀ ਹੈ, ਬਾਕੀ ਸਾਰਾ ਕਾਰ ਤੇ ਲੋਨ ਹੋ ਜੂ। ਡਿਜ਼ਾਇਰ। ਤੇ ਅਗਲੀ ਬਈ ਆਪਣੇ ਲਈ ਸਵਿਫਟ ਕਾਰ ਹੈਗੀ ਆਹ। ਜੇ ਕਿਤੇ ਬਈ ਇਹਦੇ ਅਲਾਏ ਲੂਏ ਚੰਗੇ ਪਾ ਕੇ ਬਈ ਹਨਾ, ਸਮੋਕ ਕਰਾ ਦੇ, ਇਹਦੀਆਂ ਲਾਈਟਾਂ ਤੇ ਕਾਲੇ ਸ਼ੀਸ਼ੇ ਕਰਾ ਦੇ ਹਨਾ, ਆਉਂਦੇ ਸਾਰ ਚਲਾਣ ਖੈਰ।
ਬਿਲਕੁਲ ਜੀ, ਬਿਲਕੁਲ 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 ਨਹੀਂ, ਕਹਿਰ ਬਣ ਜੂਗੀ।
ਠੀਕ ਹੈ ਬਈ। ਅੱਛਾ, ਕਿੰਨਾ ਮਾਡਲ ਹੈ ਵੀਰੇ?
ਦੋ ਹਜ਼ਾਰ ਬਾਰਾਂ ਮਾਡਲ ਕਾਰ ਹੈ, ਰਜਿਸਟਰਡ ਦੋ ਹਜ਼ਾਰ ਤੇਰਾਂ, ਸੈਕਿੰਡ ਓਨਰ ਹੈ, ਵਧੀਆ ਕਾਰ ਹੈ, V D I।
ਹਾਂ ਹਾਂ ਠੀਕ ਹੈ। ਰੇਟ ਦੋ ਲੱਖ ਨੱਬੇ।
ਡਿਮਾਂਡ ਪ੍ਰਾਈਸ ਹੈਗਾ ਦੋ ਲੱਖ ਨੱਬੇ ਹਜ਼ਾਰ, ਲਾਸਟ ਪ੍ਰਾਈਸ ਹੈ ਦੋ ਲੱਖ ਪਝੱਤਰ ਹਜ਼ਾਰ।
ਓਕੇ, ਆਹ
ਆ ਹੈਗੀ ਜੀ ਦੋ ਹਜ਼ਾਰ ਗਿਆਰਾਂ ਰਜਿਸਟਰਡ ਦੋ ਹਜ਼ਾਰ ਬਾਰਾਂ, ਪੈਟਰੋਲ ਦੀ ਹੈ, ਪੈਟਰੋਲ ਦੀ ਦੋ ਲੱਖ ਪੱਚੀ ਹਜ਼ਾਰ ਦੀ ਹੈ, ਕਰ ਦਵਾਂਗੇ ਦੋ ਲੱਖ ਦਾ ਲੋਨ।
ਹਾਂਜੀ, ਪੈਟਰੋਲ ਸਵਾ ਦੋ। ਲੈ ਵੀ ਉਹ ਵੀਰੇ।
ਉਹ ਅਠਾਰਾਂ ਮਾਡਲ ਆਈ ਟਵੰਟੀ ਹੈ, ਡੀਜ਼ਲ ਆਸਤਾ ਆਪਸ਼ਨਲ ਟੌਪ ਮਾਡਲ, ਛੇ ਲੱਖ ਰੁਪਏ ਦੀ।
ਓਕੇ, ਛੇ ਲੱਖ ਰੁਪਈਆਂ ਦੀ। ਲੈ ਵੀ ਰੇਟ ਬਹੁਤ ਜੈਨੂਅਨ ਨੇ ਬਈ ਹਨਾ, ਲੋਨ ਵਗੈਰਾ ਸਾਰਾ ਹੋ ਜੂ ਤੁਹਾਡਾ। ਹਾਂਜੀ ਬਈ, ਇਹ ਸੀ ਅੱਜ ਦੀਆਂ ਕਾਰਾਂ, ਤੇ ਕਿਵੇਂ ਲੱਗੇ ਰੇਟ, ਕਿਵੇਂ ਲੱਗੀ ਕਾਰਾਂ ਦੀ ਕੁਆਲਿਟੀ, ਮਾੜਾ ਜਿਹਾ ਕਮੈਂਟ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ ਹੋਰਾਂ ਦੀ ਹਨਾ ਬਈ। ਤੇ ਕਾਰਾਂ ਤੁਹਾਨੂੰ ਚੰਗੀਆਂ ਮਿਲਣਗੀਆਂ, ਵੀਡੀਓ ਸ਼ੇਅਰ ਕਰਕੇ ਆਓਗੇ ਤਾਂ ਤੁਹਾਨੂੰ ਡਿਸਕਾਊਂਟ ਬਹੁਤ ਚੰਗਾ ਦੇ ਦੇਣਗੇ ਬਾਈ ਹਨਾ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਤੇ ਬਾਕੀ ਹੋਰ ਕੁਝ ਕਹਿਣਾ ਵੀਰੇ ਇੱਥੋਂ ਜੀ?
ਬਾਈ ਸਾਡੇ ਵੱਲੋਂ ਤਾਂ ਇੰਨੀ ਕੁ ਬੇਨਤੀ ਹੈ, ਜੇ ਚੰਗੀਆਂ ਕਾਰਾਂ ਲੈਣੀਆਂ ਤਾਂ ਸਾਨੂੰ ਇੱਕ ਵਾਰ ਜ਼ਰੂਰ ਕੰਟੈਕਟ ਕਰਿਓ। ਸਾਡੇ ਵੱਲੋਂ ਹਰੇਕ ਕਾਰ ਦਾ ਇੰਜਨ ਗੇਅਰ ਦੀ ਜ਼ਿੰਮੇਵਾਰੀ ਹੋਏਗੀ ਤੇ ਡਾਕੂਮੈਂਟਸ ਦੀ ਜ਼ਿੰਮੇਵਾਰੀ ਹੋਏਗੀ। ਜੇ ਤੁਸੀਂ ਕੋਈ ਲੋਨ ਕਰਾਉਣਾ, ਹਰੇਕ ਕਾਰ ਦੇ ਉੱਪਰ ਅਸੀਂ ਨੱਬੇ ਪਰਸੈਂਟ ਤੱਕ ਲੋਨ ਕਰਕੇ ਦੇਵਾਂਗੇ।
ਆ ਜਾਓ।
ਸਤਿ ਸ਼੍ਰੀ ਅਕਾਲ।